ਇਹ ਨਰਦਈ ਹੁਕਮਰਾਨਾਂ ਦਾ ਹੁਕਮ ਮੰਨ ਕੇ ਭਾਰਤੀ ਫੌਜ ਨੇ ਰੋਹਾਨੀ ਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ 'ਤੇ ਹਮਲਾ ਕਰਕੇ ਸਿੱਖਾਂ ਦੇ ਸਰਵ ਉੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਟੈਂਕਾਂ, ਤੋਪਾਂ, ਗੋਲੀਆਂ ਦਾ ਨਿਸ਼ਾਨਾ ਬਣਾਇਆ। ਵਰਸ਼ਨ ਇਸ਼ਨਾਨ ਕਰਨ ਆਈਆਂ ਬੇਅੰਤ ਸੰਗਤਾਂ ਨੂੰ ਸ਼ਹੀਦ ਕੀਤਾ। ਜੇ ਜੀਵਾਂ ਪਤ ਲੱਥੀ ਜਾਏ ਸਭ ਹਰਾਮ ਜੇਤਾ ਕੀ ਸਖਾਏ ਸਤਿਗੁਰ ਜੀ ਉਹ ਆਪ ਜੀਆਂ ਦੇ ਦਰੋਂ ਕਰੋ ਨਿਵਾਜੇ ਹੋਏ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਭਿੰਡਰਾਂ ਵਾਲੇ ਅਤੇ ਤਿੰਨਾਂ ਦੇ ਸਮੂਹ ਸਾਥੀ ਸਿੰਘਾਂ ਨੇ ਚੜ ਕੇ ਆਈ ਹੋਈ ਦੁਸ਼ਮਣ ਦੀ ਫੌਜ ਦਾ ਸੂਰ ਬੀਰਤਾ ਨਾਲ ਡਟ ਕੇ ਮੁਕਾਬਲਾ ਕੀਤਾ ਬਿਆੰਤ ਜਾਲਮਾਂ ਨੂੰ ਮੌਤ ਦੇ ਘਾਟ ਉਤਾਰਿਆ ਧਰਮ